ਉਹ ਸਿੱਖ ਜਾਂਦਾ। ਜਦੋਂ ਤੁਸੀਂ ਗਾਲਾਂ ਕੱਢਦੇ ਹੋ ਤੇ ਉਹ ਬੱਚਾ ਵੀ ਕੀ ਕੱਢਣ ਲੱਗ ਪੈਂਦਾ? ਗਾਲਾਂ ਕੱਢਣ ਲੱਗ ਪੈਂਦਾ। ਤੇ ਜਦੋਂ ਤੁਸੀਂ ਪ੍ਰਾਰਥਨਾ ਕਰਦੇ ਹੋ ਤੇ ਤੁਹਾਡਾ ਬੱਚਾ ਤੁਹਾਡੀ ਨਕਲ ਕਰਦਾ, ਤੁਹਾਡੇ ਵੱਲ ਵੇਂਹਦਾ ਤੇ ਉਹ ਵੀ ਕੀ ਕਰਦਾ? ਤਾਲੀ ਵਜਾਉਂਦਾ ਤੇ ਛੋਟੇ ਛੋਟੇ ਬੱਚੇ ਹਾਲੇਲੂਇਆ ਬੋਲਦੇ ਨੇ। ਹਾਲਾਂਕਿ ਉਹਨਾਂ ਨੂੰ ਪਤਾ ਨਹੀਂ ਆ। ਇਹ ਪਤਾ ਕੌਣ ਦੱਸਦਾ? ਉਹਨਾਂ ਦਾ, ਬੋਲੋ, ਉਹਨਾਂ ਦਾ ਮਾਂ ਬਾਪ। ਇਹ ਮਾਂ ਬਾਪ ਦੱਸਦਾ ਕਿ ਪ੍ਰਭੂ ਯਿਸੂ ਮਸੀਹ ਜਿਹੜੇ ਨੇ ਨਾ, ਉਹ ਸਵਰਗ ਦੇ ਪਿਤਾ ਨੇ। ਇਹ ਸਾਡੇ ਜੀਸਸ ਪਾਪਾ ਆ। ਤੇ ਉਹਨੂੰ ਜਦੋਂ ਜਦੋਂ ਬੜਾ ਹੁੰਦਾ, ਉਹਨੂੰ ਪਤਾ ਲੱਗਦਾ ਜਾਂਦਾ। ਤੇ ਜੇ ਤੁਸੀਂ ਪਾਪ ਵੱਲ ਆਪਣੇ ਬੱਚੇ ਨੂੰ ਲੈ ਕੇ ਜਾਂਦੇ ਹੋ ਤੇ ਉਹ ਪਾਪ ਵੱਲ ਚਲਿਆ ਜਾਂਦਾ, ਫਿਰ ਤੁਹਾਡੀ ਨਕਲ ਕਰਦਾ। ਉਹ ਫਿਰ ਵੱਡਾ ਹੋ ਕੇ ਜਿੱਦਾਂ ਦਾ ਤੁਸੀਂ ਹੁੰਦੇ ਹੋ, ਉਦਾਂ ਦਾ ਹੀ ਤੁਹਾਡਾ ਬੱਚਾ, ਤੁਹਾਡੀ ਭੈਣ, ਤੁਹਾਡੀ ਛੋਟੀ ਜਿਹੀ ਧੀ, ਉਹ ਵੀ ਉਦਾਂ ਹੀ ਕਰਨ ਲੱਗ ਪੈਂਦੀ ਆ। ਤੇ ਜਿਹੜੇ ਮੁੱਢਾਂ ਦੇ ਵਿਗੜੇ ਹੋਏ ਤੇ ਫਿਰ ਉਹ ਕੀ ਹੁੰਦੇ ਨੇ? ਛੇਤੀ ਸੁਧਰਦੇ ਨਹੀਂ ਆ। ਵੇਖੋ, ਇੱਕ ਬੁੱਲ੍ਹੇ ਸ਼ਾਹ ਨੇ ਸ਼ੇਰ ਲਿਖਿਆ ਸੀ। ਬੁੱਲ੍ਹੇ ਸ਼ਾਹ ਇੱਕ ਰਾਈਟਰ ਆ, ਉਸ ਨੇ ਇੱਕ ਸ਼ੇਰ ਲਿਖਿਆ, ਕਹਿੰਦਾ, ਬੁੱਲ੍ਹੇ ਸ਼ਾਹ ਨਾ ਆਦਤਾਂ ਜਾਂਦੀਆਂ ਨੇ। ਬੁੱਲ੍ਹੇ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਢੀਏ ਭੋ ਥੋੜ੍ਹੀਆਂ ਥੋੜ੍ਹੀਆਂ ਨੇ, ਭਾਵ ਛੱਡੀਏ ਥੋੜ੍ਹੀਆਂ ਥੋੜ੍ਹੀਆਂ ਨੇ। ਕਹਿੰਦਾ ਬੁੱਲ੍ਹੇ ਸ਼ਾਹ, ਇਹ ਆਦਤਾਂ ਜਾਂਦੀਆਂ ਨਹੀਂ ਆ, ਪਰ ਚਲੇ ਜਾਂਦੀਆਂ ਨੇ ਜੇ ਛੱਡੀਏ ਥੋੜ੍ਹੀਆਂ ਥੋੜ੍ਹੀਆਂ ਨੇ। ਛੁੱਟ ਜਾਂਦੀਆਂ ਨੇ, ਛੱਡਣੀਆਂ ਪੈਂਦੀਆਂ ਨੇ। ਮਨ ਨੂੰ, ਆਪਣੇ ਮਨ ਨੂੰ ਮਾਰਨਾ ਪੈਂਦਾ, ਮੈਂ ਨੂੰ ਮਾਰਨਾ ਪੈਂਦਾ, ਦਾਰੂ ਖਤਮ ਕਰਨੀ ਪੈਂਦੀ, ਬੀੜੀ ਖਤਮ ਕਰਨੀ ਪੈਂਦੀ ਆਪਣੇ ਅੰਦਰੋਂ। ਜਦੋਂ ਬੀੜੀ ਪੀਣ ਨੂੰ ਦਿਲ ਕਰੇ ਤੇ ਜਦੋਂ ਤੁਸੀਂ ਪ੍ਰਾਰਥਨਾ ਕਰੋਗੇ ਨਾ, ਤੇ ਬੀੜੀ ਛੁੱਟ ਜਾਏਗੀ। ਇਹ ਗੰਦੀਆਂ ਆਦਤਾਂ ਉਦੋਂ ਛੁੱਟਦੀਆਂ ਨੇ। ਜੇ ਨਹੀਂ ਛੱਡੋਗੇ ਤੇ ਜਿਹੜੇ ਤੁਹਾਡੇ ਬੱਚੇ ਨੇ, ਤੁਹਾਡੇ ਵੱਲ ਵੇਖ ਕੇ, ਤੁਸੀਂ ਇੱਕ ਬੰਡਲ ਪੀਂਦੇ ਹੋ ਜਾਂ ਦੋ ਪੀਂਦੇ ਹੋ ਤੇ ਤੁਹਾਡਾ ਬੇਟਾ ਜਾਂ ਤੁਹਾਡੀ ਧੀ ਤੁਹਾਡੇ ਵੱਲ ਵੇਖ ਕੇ ਉਹ ਵੀ ਵਿਗੜ ਜਾਏ। ਵਿਗੜੇਗੀ ਕਿ ਨਹੀਂ? ਹੈ ਨਾ? ਤਾਂਹੀਏ ਤੁਹਾਨੂੰ ਤੇ ਮੈਨੂੰ ਪ੍ਰਭੂ ਜੀ ਕਹਿੰਦੇ ਨੇ, ਬੱਚਿਆਂ ਨੂੰ ਮੇਰੇ ਕੋਲ ਲੈ ਕੇ ਆਓ, ਤੇ ਤੁਸੀਂ ਲਿਆਉਂਦੇ ਹੋ ਬੱਚਿਆਂ ਨੂੰ, ਹੈਨਾ? ਤੁਸੀਂ ਤੇ ਆਪ ਨਹੀਂ ਆਉਂਦੀਆਂ। ਤੁਹਾਡੇ ਬੱਚੇ ਜਦੋਂ ਪ੍ਰਭੂ ਦੇ ਭਵਨ 'ਚ ਆਉਣਗੇ ਤੇ ਚੰਗੀ ਸਿੱਖਿਆ ਲੈਣਗੇ ਤੇ ਨਸ਼ਿਆਂ ਤੋਂ ਬਚਣਗੇ, ਬੁਰੀ ਸੰਗਤੀ ਚੋਂ ਬਚਣਗੇ ਤੇ ਪਵਿੱਤਰਤਾਈ ਦੇ ਵਿੱਚ ਵਧਣਗੇ। ਪਵਿੱਤਰ ਕਲਾਮ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਕਰੇਗਾ, ਪਵਿੱਤਰ ਆਤਮਾ ਉਹਨਾਂ ਦੇ ਨਾਲ ਨਾਲ ਚੱਲੇਗਾ ਔਰ ਉਹਨਾਂ ਨੂੰ ਆਤਮਾ ਸਿਖਾਵੇਗਾ, ਉਹਨਾਂ ਨੂੰ ਆਤਮਾ ਵੱਡਿਆਂ ਕਰੇਗਾ। ਪ੍ਰਭੂ ਜੀ ਦਾ ਆਤਮਾ ਬੱਚਿਆਂ ਨੂੰ ਵਧੀਆ ਪੜ੍ਹਾਈ ਵੱਲ ਲੈ ਕੇ ਜਾਏਗਾ, ਵਧੀਆ ਸੰਗਤ ਦੇ ਵੱਲ ਲੈ ਕੇ ਜਾਏਗਾ ਔਰ ਉਹਨਾਂ ਨੂੰ ਉੱਚ ਪੱਧੀ ਤੇ ਲੈ ਕੇ ਜਾਏਗਾ। ਤੇ ਜਦੋਂ ਵੱਡਾ ਹੋਏਗਾ, ਉਹ ਪਾਪ ਤੋਂ ਬਚੇਗਾ ਤੇ ਜਾਂ ਮੰਤਰੀ ਬਣੇਗਾ, ਜਾਂ ਫਿਰ ਪਾਸਟਰ ਬਣੇਗਾ, ਜਾਂ ਉਹ SSP ਬਣੇਗਾ, ਜਾਂ ਉਹ DG DIG ਬਣੇਗਾ, ਜਾਂ ਉਹ IG ਬਣੇਗਾ, ਜਾਂ ਉਹ DC ਬਣੇਗਾ, ਚਾਹੇ ਉਹ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਅਫਸਰ ਬਣ ਕੇ ਨਿਕਲੇਗਾ। ਚਰਚ ਚੋਂ ਨਿਕਲੇਗਾ, ਅਫਸਰ ਬਣੇਗਾ। ਤੁਸੀਂ ਆਪਣੀਆਂ ਬਰਕਤਾਂ ਤੇ ਆਪਣੇ ਬੱਚਿਆਂ ਦੀਆਂ ਬਰਕਤਾਂ ਰੋਕੀ ਬੈਠੇ ਹੋ। ਹੋ ਸਕਦਾ ਤੁਹਾਡਾ ਬੱਚਾ ਵੱਡਾ ਹੋ ਕੇ ਪ੍ਰਭੂ ਦਾ ਬਹੁਤ ਵਧੀਆ ਸੇਵਕ ਬਣੇ। ਹੋ ਸਕਦਾ ਤੁਹਾਡਾ ਬੱਚਾ ਪ੍ਰਭੂ ਨੇ DC ਬਣਾਉਣਾ ਹੋਵੇ, ਇਹ ਸੇਵਾ ਲੈਣੀ ਹੋਵੇ। ਹੋ ਸਕਦਾ ਤੁਹਾਡੇ ਬੱਚੇ ਨੂੰ ਕੋਈ ਮੰਤਰੀ ਬਣਾਉਣਾ ਹੋਵੇ। ਹੋ ਸਕਦਾ ਤੁਹਾਡੇ ਬੱਚੇ ਨੂੰ ਪ੍ਰਭੂ ਨੇ ਕੋਈ ਇੰਸਪੈਕਟਰ ਜਾਂ ਥਾਣੇਦਾਰ ਜਾਂ ਆਰਮੀ ਅਫਸਰ। ਉਹਨਾਂ ਦੇ ਜ਼ਿੰਮੇਵਾਰ ਕੌਣ ਹੋ? ਹੁਣ ਬੋਲੀਆਂ ਹੀ ਨਹੀਂ। ਇਹਨਾਂ ਦੇ ਜ਼ਿੰਮੇਵਾਰ ਕੌਣ ਜੇ? ਮਾਪੇ। ਮਾਪੇ ਜ਼ਿੰਮੇਵਾਰ ਇਸ ਕਰਕੇ ਆ, ਨਾ ਆਪ ਆਉਂਦੇ ਨੇ ਬੰਦਗੀ 'ਚ ਤੇ ਨਾ ਹੀ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ। ਤੇ ਜਦੋਂ ਆਪ ਵੀ ਨਹੀਂ ਆਉਂਦੇ ਤੇ ਆਪਣੀ ਬਰਕਤ ਵੀ ਗਵਾ ਲੈਂਦੇ ਨੇ ਤੇ ਬੱਚਿਆਂ ਦਾ ਭਵਿੱਖ ਵੀ ਖਰਾਬ ਕਰ ਦਿੰਦੇ ਨੇ। ਮਿਹਰਬਾਨੀ ਕਰਕੇ ਵਚਨ ਜਿਹਨੂੰ ਮਿਲ ਗਿਆ, ਬਿਪਤਾ ਸਾਰ 6 ਦੀ 6 ਹੁਣ ਆਪਾਂ ਪੜ੍ਹਾਂਗੇ, ਜਲਦੀ ਜਲਦੀ ਪੜ੍ਹ ਦਈਏ।
ਅਤੇ ਇਹ ਗੱਲਾਂ ਜਿਨ੍ਹਾਂ ਦਾ ਮੈਂ ਤੁਹਾਨੂੰ ਅੱਜ ਹੁਕਮ ਦਿੰਦਾ ਹਾਂ।
ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਹ ਜਿਹੜਾ ਅੱਜ ਤੁਹਾਨੂੰ ਵਚਨ ਸਿਖਾਇਆ ਜਾ ਰਿਹਾ, ਜਿਹੜਾ ਅੱਜ ਤੁਹਾਨੂੰ ਪਰਮੇਸ਼ਵਰ ਹੁਕਮ ਦੇ ਰਿਹਾ, ਜੋ ਕਹਿ ਰਿਹਾ ਏ ਪ੍ਰਭੂ, ਅੱਜ ਜੋ ਪਾਸਟਰ ਆਪਣੇ ਦਾਸ ਦੇ ਦੁਆਰਾ, ਆਪਣੇ ਪਾਦਰੀ ਦੇ ਦੁਆਰਾ ਪ੍ਰਭੂ ਬੋਲ ਰਿਹਾ ਆ ਨਾ, ਉਹ ਕਹਿੰਦਾ, ਅੱਜ ਜਿਹੜਾ ਮੈਂ ਤੁਹਾਨੂੰ ਹੁਕਮ ਦੇ ਰਿਹਾ ਨਾ,
ਤੁਹਾਡੇ ਹਿਰਦੇ ਉੱਤੇ ਹੋਣ।
ਇਹ ਤੁਹਾਡੇ ਹਿਰਦੇ ਉੱਤੇ ਕਿੱਥੇ ਹੋਣ ਜੀ?
ਹਿਰਦੇ ਉੱਤੇ।
ਨਹੀਂ, ਥੋੜੇ ਜਿਹੇ ਬੋਲੇ ਨੇ। ਕਿੱਥੇ ਹੋਣ ਭੈਣੋ?
ਹਿਰਦੇ ਉੱਤੇ।
ਮੇਰੀਓ ਪਿਆਰਿਓ ਭੈਣੋ, ਇਹ ਜਿਹੜਾ ਵਚਨ ਆ ਨਾ, ਤੁਹਾਡੇ ਹਿਰਦੇ 'ਚ ਹੋਣ। ਮੇਰੇ ਭਾਈਓ, ਤੁਹਾਡੇ ਵੀ, ਤੁਹਾਡੇ ਬੱਚੇ ਅਫਸਰ ਬਣਨਗੇ, ਤੁਹਾਡੇ ਬੱਚੇ ਵਧੀਆ ਪਾਦਰੀ ਸਾਹਿਬ ਬਣਨਗੇ, ਖੁਦਾ ਦੇ ਬੰਦੇ ਹੋਣਗੇ, ਨਸ਼ੇ ਵੱਲ ਨਹੀਂ ਜਾਣਗੇ। ਇਹ ਫੋਨ ਦੇ ਉੱਤੇ ਨਾ ਟਿਚ ਟਿਚ ਨਹੀਂ ਕਰਨਗੇ, ਟਿਚਕ ਟਿਚਕ। ਬੋਲੋ ਹਾਲੇਲੂਇਆ। ਅੱਜ ਬੱਚਿਆਂ ਕੋਲੋਂ ਮੈਂ ਮਾਫੀ ਮੰਗਦਾ। ਅੱਜ ਬੱਚਿਆਂ ਦੀ ਜਿਹੜੀ ਬਾਈਬਲ ਸਟੱਡੀ ਸੀ, ਇਹ ਬੱਚਿਓ ਆਪੋ ਆਪਣੀ ਟੀਚਰ ਨੂੰ ਮਿਲ ਲੈਣਾ, ਇਹਨਾਂ ਕੋਲ ਆਇਤ ਲੈਣੀ ਆ, ਆਇਤਾਂ ਲੈਣੀਆਂ, ਉਹਨੂੰ ਤੁਸੀਂ ਆਪਣੇ ਹੱਥਾਂ ਨਾਲ ਲਿਖਣਾ। ਬੋਲੋ ਹਾਲੇਲੂਇਆ। ਲਿਖ ਕੇ ਫਿਰ ਉਹਨਾਂ ਨੂੰ ਸਿੱਖਣਾ, ਫਿਰ ਦੁਬਾਰਾ ਕਾਪੀ ਤੋਂ ਨਹੀਂ ਪੜ੍ਹਨਾ, ਮੂੰਹ ਜ਼ਬਾਨੀ ਪੜ੍ਹਨਾ। ਬੋਲੋ ਹਾਲੇਲੂਇਆ। ਅੱਛਾ, ਅੱਜ ਮੈਂ ਤੁਹਾਡੇ ਕੋਲ ਸੁਣ ਨਹੀਂ ਸਕਿਆ, ਨਾ ਤੁਹਾਡੀਆਂ ਟੀਚਰਾਂ ਨੇ ਸੁਣਿਆ, ਮੈਂ ਮਾਫੀ ਚਾਹੁੰਦਾ। ਅੱਜ ਥੋੜਾ ਟਾਈਮ ਜ਼ਿਆਦਾ ਹੋ ਗਿਆ, ਇਸ ਕਰਕੇ ਸੁਣੀਏ ਅਗਲਾ ਵਚਨ, ਬੜੇ ਧਿਆਨ ਨਾਲ ਸੁਣ ਲਈਏ।
ਤੁਹਾਡੇ ਹਿਰਦੇ ਉੱਤੇ ਹੋਣ।
ਇਹ ਵਚਨ ਤੁਹਾਡੇ ਹਿਰਦੇ ਉੱਤੇ ਹੋਵੇ।
ਤੁਸੀਂ ਆਪਣੇ ਘਰ ਬੈਠਿਆਂ,
ਤੁਸੀਂ ਆਪਣੇ ਘਰ ਬੈਠਿਆਂ, ਰਾਹ ਵਿੱਚ ਤੁਰਦਿਆਂ, ਨਾਲੇ ਲੇਟਦਿਆਂ, ਨਾਲੇ ਉੱਠਦਿਆਂ ਇਹਨਾਂ ਵਚਨਾਂ ਦਾ ਚਰਚਾ ਕਰਿਆ ਕਰੋ।
ਰਾਹ ਤੁਰਦਿਆਂ, ਲੇਟਦਿਆਂ, ਔਰ ਉੱਠਦਿਆਂ ਉਹਨਾਂ ਦਾ ਚਰਚਾ
ਕੀ ਕਰਿਆ ਕਰੋ?
ਚਰਚਾ।
ਆਪਣੇ ਬੱਚਿਆਂ ਨਾਲ ਕਿਹਦੀ ਚਰਚਾ ਕਰਨੀ ਆ? ਖੁਦਾ ਦੀ ਤੇ ਖੁਦਾ ਦੇ ਕਲਾਮ ਦੀ, ਖੁਦਾ ਦੇ ਕੰਮਾਂ ਦੀ ਚਰਚਾ ਕਰਨੀ ਆ, ਕਿਸੇ ਹੋਰ ਦੀ ਚਰਚਾ ਨਹੀਂ ਕਰਨੀ। ਐਵੇਂ ਕਿਸੇ ਪਾਸਟਰਾਂ ਦੀ ਨਾ ਚਰਚਾ 'ਚ ਹੀ ਲੱਗੇ ਰਹੋ, ਨਰਕ 'ਚ ਜਾਓਗੇ। ਵੱਧ ਤੋਂ ਵੱਧ ਫੋਨ ਤੇ ਵੀ ਨਾ ਪਾਸਟਰਾਂ ਦੀਆਂ ਫੋਟੋਆਂ ਨਾਲ ਕੁਝ ਨਹੀਂ ਹੋਣ ਵਾਲਾ। ਪਾਸਟਰਾਂ ਨੂੰ ਆਪਣੇ ਦਿਲ 'ਚ ਨਹੀਂ ਵਸਾਉਣਾ, ਪਾਸਟਰਾਂ ਵੱਲੋਂ ਨਹੀਂ ਪ੍ਰਭੂ ਕਹਿ ਰਿਹਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਪ੍ਰਭੂ ਤੁਹਾਨੂੰ ਕਹਿੰਦਾ ਇਹ ਵਚਨ ਜਿਹੜਾ ਹੈ ਨਾ, ਜਿਹੜਾ ਖੁਦਾ ਦੇ ਸੇਵਕ ਦੇ ਦੁਆਰਾ ਸੁਣਦੇ ਹੋ, ਪਾਸਟਰ ਨੂੰ ਆਪਣੇ ਦਿਲ 'ਚ ਨਹੀਂ ਲੈਣਾ, ਵਚਨਾਂ ਨੂੰ ਆਪਣੇ ਹਿਰਦੇ 'ਚ ਕੀ ਕਰਨਾ? ਜਮ੍ਹਾਂ ਕਰਨਾ। ਕਈ ਪਾਸਟਰ ਕਹਿੰਦੇ ਨੇ ਘਰ 'ਚ ਮੇਰੀਆਂ ਫੋਟੋਆਂ ਲਾ ਦਿਓ, ਤੁਹਾਡੇ ਘਰ 'ਚੋਂ ਭੂਤ ਭੱਜ ਜਾਣਗੇ। ਆ ਜਾਂਦੇ ਨੇ, ਇਹਨਾਂ ਦੇ ਸਾਰਿਆਂ ਦੇ ਘਰਾਂ 'ਚ ਹੈਗੀਆਂ। ਆ ਸਾਡੀ ਭੈਣ ਭੋਲੀ ਦੇ ਘਰ ਵੀ ਹੈ। ਇਹ ਸੋਚਦੀਆਂ ਹਰੇ ਯਿਸੂ ਛੋਟਾ ਤੇ ਪਾਸਟਰ ਵੱਡਾ। ਕਹਿੰਦੇ ਉਹਨਾਂ ਨੇ ਕਿਹਾ ਹੋਇਆ। ਲਓ, ਬੋਲੋ ਹਾਲੇਲੂਇਆ। ਮਾਫ ਕਰਨਾ, ਆਪਾਂ ਖਿਲਾਫ ਨਹੀਂ ਆ, ਵਚਨ ਆ, ਵਚਨ ਜੋ ਕਹਿੰਦਾ ਉਹ ਕਰੋ। ਬੋਲੋ ਹਾਲੇਲੂਇਆ।
ਹਾਲੇਲੂਇਆ।
ਮੈਂ ਤੁਹਾਨੂੰ ਕੁਰਸੀ ਤੇ, ਮੇਰੇ ਕੋਲ ਵੀ ਵਰਦਾਨ ਹੈ, ਮੈਂ ਤੁਹਾਨੂੰ ਕੁਰਸੀ ਤੇ ਬਿਠਾਵਾਂਗਾ ਨਾ ਤੇ ਤੁਸੀਂ ਚੀਕਾਂ ਮਾਰੋਗੇ, ਪਰ ਬਾਈਬਲ 'ਚ ਨਹੀਂ ਨਾ ਇਦਾਂ ਲਿਖਿਆ। ਆਤਮਾ ਨੂੰ ਜਿੱਦਾਂ ਮਰਜ਼ੀ ਚਲਾ ਸਕਦੇ ਆ, ਵਰਦਾਨ ਆ ਨਾ, ਪਰ ਬਾਈਬਲ 'ਚ ਲਿਖਿਆ ਨਹੀਂ ਨਾ ਇਦਾਂ। ਜੇ ਬਾਈਬਲ 'ਚ ਲਿਖਿਆ ਹੁੰਦਾ ਨਾ ਤੇ ਜ਼ਰੂਰ ਇਦਾਂ ਕਰਦੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਕੱਪੜੇ ਬਾਰੇ ਲਿਖਿਆ, ਰੁਮਾਲ ਦੇ ਬਾਰੇ ਲਿਖਿਆ, ਪਰ ਆ ਜਿਹੜਾ ਮਤਲਬ ਮੈਂ ਇੱਕ ਵੀਡੀਓ ਦੇਖਣ ਡਿਆ ਸੀ, ਇੱਕ ਪਾਸਟਰ ਨੇ ਬੜਾ ਵੱਡਾ ਨਾ ਪਰਸ ਫੜਿਆ ਹੋਇਆ ਸੀ, ਖਰੇ ਆਪਣੀ ਘਰ ਵਾਲੀ ਦਾ ਸੀ ਕਿ ਪਤਾ ਨਹੀਂ ਆਪਣੀ ਮਾਂ ਦਾ ਸੀ। ਉਹ ਪਤਾ ਕੀ ਕਹਿਣ ਡਿਆ, ਇਹਨੂੰ ਪਰਸ ਨੂੰ ਹੱਥ ਲਾਓ ਲੈ। ਫਿਰ ਕਹਿੰਦੇ ਜੀ ਲੋਕੀ ਗੱਲਾਂ ਕਰਦੇ ਨੇ, ਲੋਕੀ ਕਰਨ ਨਾ, ਤੁਸੀਂ ਮੌਕਾ ਦਿੰਦੇ ਹੋ। ਤੁਸੀਂ ਕੀ ਕਰਦੇ ਹੋ? ਕਿਉਂਕਿ ਤੁਸੀਂ ਪਰਮੇਸ਼ਰ ਦੇ ਖਿਲਾਫ ਕੰਮ ਕਰਦੇ ਹੋ ਜਿਹੜਾ ਬਾਈਬਲ 'ਚ ਲਿਖਿਆ ਹੈਗਾ ਨਹੀਂ ਹੈ, ਹਨਾ? ਚਮਤਕਾਰ ਯਿਸੂ ਵੀ ਕਰਦਾ ਸੀ ਤੇ ਖੁਦਾ ਦੇ ਦਾਸ ਵੀ ਕਰਦੇ ਨੇ ਤੇ ਅੱਜ ਵੀ ਹੁੰਦੇ ਨੇ। ਮੈਂ ਵੀ ਕਰਦਾ, ਅੱਜ ਵੀ ਤੁਸੀਂ ਦੇਖੇ ਨੇ ਕਿੰਨੇ ਚਮਤਕਾਰ ਦੇਖਦੇ ਹੋ ਹਰ ਐਤਵਾਰ ਦੇ ਐਤਵਾਰ। ਤੁਹਾਨੂੰ ਕਹੀਦਾ ਕਿ ਗਾਂਹ ਕਿਸੇ ਨੂੰ ਦੱਸਿਓ ਨਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਹ ਜਿਹੜਾ ਫੁਕਰਪੁਣਾ ਵਾ ਨਾ, ਨਾ ਤੇ ਤੁਸੀਂ ਆਪਣੇ ਬੱਚਿਆਂ ਦੀਆਂ ਆਦਤਾਂ ਵਿਗਾੜੋ ਤੇ ਨਾ ਹੀ ਆਪਣੀਆਂ ਤੁਸੀਂ ਵਿਗਾੜੋ। ਵਚਨ ਨੂੰ ਪੜ੍ਹਿਆ ਕਰੋ, ਆਪਣੇ ਬੱਚਿਆਂ ਨੂੰ ਵਚਨ ਸਿਖਾਇਆ ਕਰੋ, ਕਿਉਂਕਿ ਵਚਨ ਹੀ ਜਿਹੜਾ ਆ ਨਾ ਉਹੀ ਤੁਹਾਨੂੰ ਬਚਾਵੇਗਾ, ਵਚਨ ਹੀ ਤੁਹਾਨੂੰ ਸਵਰਗ 'ਚ ਲੈ ਕੇ ਜਾਵੇਗਾ, ਵਚਨ ਹੀ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਅੱਗੇ ਵਧਾਵੇਗਾ ਤੇ ਤੀਸਰੇ ਸਵਰਗ 'ਚ ਲੈ ਕੇ ਜਾਏਗਾ। ਉੱਚੀ ਆਵਾਜ਼ ਨਾਲ ਬੋਲੋ।
ਹਾਲੇਲੂਇਆ।
ਨਹੀਂ, ਮੈਂ ਜਿੱਦਾਂ ਸਿਖਾਇਆ ਹੋਇਆ ਨਾ ਉਦਾਂ। ਹਾਲੇਲੂਇਆ। ਹਾਂ, ਤੁਹਾਨੂੰ ਪਤਾ ਲੱਗੇ ਤੁਹਾਡੇ ਲਾਗੋਂ ਭੱਜ ਜੇ ਸੁਸਤੀ ਪਾਉਣ ਵਾਲਾ, ਹਨਾ? ਅੱਛਾ, ਅਗਲੀ ਲਾਈਨ ਜਿਹੜੀ ਉਹ ਬੜੀ ਵਧੀਆ ਹਨਾ। ਵੇਖੋ ਪ੍ਰਭੂ ਕਹਿੰਦਾ ਲੇਟਦਿਆਂ, ਹਨਾ, ਲੇਟਦਿਆਂ ਆਪਣੀ ਧੀ ਨੂੰ, ਹਨਾ, ਆਪਣੀ ਧੀ ਨੂੰ, ਆਪਣੀ ਮਾਂ ਨੂੰ ਜਾਂ ਆਪਣੇ ਬੱਚਿਆਂ ਨੂੰ ਲੇਟਦਿਆਂ ਕੋਈ ਟੀਵੀ ਤੇ ਫਿਲਮ ਨਾ ਵਿਖਾਇਆ ਕਰੋ। ਜਾਂ ਆਪਣੀ ਅੱਜ ਕੱਲ੍ਹ ਉਹ ਇਹ ਕੀ ਕਹਿੰਦੇ ਯਾਰ, ਇੰਸਟਾਗ੍ਰਾਮ, ਆਹ ਵੇਖੋ, ਆਹ ਵੀਡੀਓ, ਆਹ ਵੇਖੋ ਵੀਡੀਓ ਵੀ, ਆਹ ਵੇਖੋ ਕਿੱਦਾਂ ਢਿੱਡ ਕੱਢ ਕੇ ਨੱਚਣ ਡਈ ਹੈ, ਇਹਨੂੰ ਸ਼ਰਮ ਨਹੀਂ ਆਉਂਦੀ ਤੇ ਵੇਖਣ ਵਾਲੀ ਨੂੰ ਨਹੀਂ ਆਉਂਦੀ ਹੈਂ? ਵੇਖਦੀ ਕਿਉਂ ਆ ਉਹਦਾ ਢਿੱਡ ਹੈਂ? ਆ ਬਲੂ ਦੇ ਪਾਪਾ ਵੇਖਿਓ, ਆ ਵੇਖਿਓ ਜਰਾ, ਇਹ ਅਸਰ ਕਿੰਨਾ ਤੇ ਜਾਂਦਾ? ਕਿੰਨਾ ਤੇ?
ਬੱਚਿਆਂ ਤੇ।
ਬੱਚਿਆਂ ਤੇ ਅਸਰ ਜਾਂਦਾ ਹੈ ਨਾ? ਅੱਛਾ, ਹੁਣ ਇੱਕ ਵਚਨ ਹੋਰ ਪੜ੍ਹਾਂਗੇ ਜਲਦੀ ਜਲਦੀ, ਇਹੋ ਹੀ ਆ। ਅਗਲੀ ਲਾਈਨ ਕੀ ਕਹਿੰਦੀ ਸਾਨੂੰ?
ਤੁਸੀਂ ਉਹਨਾਂ ਨੂੰ ਨਿਸ਼ਾਨੀਆਂ ਲਈ ਆਪਣੇ ਆਪਣੇ ਹੱਥ ਉੱਤੇ ਬੰਨੋ ਅਤੇ ਉਹ ਤੁਹਾਡੀਆਂ
ਇਹ ਜਿਹੜਾ ਵਚਨ ਆ, ਆਪਣੀਆਂ ਨਿਸ਼ਾਨੀਆਂ ਦੇ ਲਈ ਆਪਣੇ ਹੱਥਾਂ ਤੇ ਬੰਨੋ, ਆਪਣੇ ਹੱਥਾਂ ਤੇ ਬੰਨ ਲੈਣਾ ਇਹ ਵਚਨ ਨੂੰ। ਬਾਈਬਲ ਤੁਹਾਡੇ ਹੱਥਾਂ 'ਚ ਹੋਵੇ, ਵਚਨ ਤੁਹਾਡੇ ਹੱਥ 'ਚ ਹੋਵੇ, ਟਰੰਕ 'ਚ ਨਹੀਂ। ਕਈਆਂ ਨੇ ਬੜੇ ਕੱਪੜੇ, ਕਿੰਨੇ ਹੀ ਕੱਪੜੇ, ਮੈਂ ਕਿਹਾ ਇਹਨੂੰ ਠੰਡ ਲੱਗਣ ਡਈ ਆ। ਹੈਂ? ਇਹ ਜਿਹੜੀ ਬਾਈਬਲ ਆ ਨਾ, ਇੱਕ ਅੱਗ ਆ, ਅੱਗ ਭਸਮ ਕਰਨ ਵਾਲੀ ਅੱਗ ਆ ਇਹ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਹਨੂੰ ਕੱਪੜੇ 'ਚ ਵਲੇਟਣ ਦੀ ਲੋੜ ਨਹੀਂ ਆ, ਇਹਨੂੰ ਆਪਣੇ ਦਿਲ ਦੇ ਵਿੱਚ ਤੇ ਆਪਣੇ ਹੱਥਾਂ 'ਚ ਵਲੇਟ ਕੇ ਰੱਖਣਾ। ਪ੍ਰਭੂ ਜੀ ਕਿੱਥੇ ਕਹਿੰਦੇ ਨੇ ਵਚਨ ਨੂੰ ਟਰੰਕ 'ਚ ਰੱਖਣ ਲਈ, ਅਲਮਾਰੀ 'ਚ ਰੱਖਣ ਲਈ? ਕਿੱਥੇ ਰੱਖਣਾ? ਦਿਲ ਦੇ ਵਿੱਚ ਰੱਖਣਾ, ਨਾਲੇ ਹੱਥਾਂ ਤੇ। ਜਿਹੜਾ ਅਗਲਾ ਵਚਨ ਹੈ ਉਹਨੂੰ ਵੀ ਸੁਣੀਏ ਬੜੇ ਧਿਆਨ ਦੇ ਨਾਲ।
ਅਤੇ ਆਪਣੇ ਹੱਥ ਉੱਤੇ ਬੰਨੋ ਅਤੇ ਉਹ
ਆਪਣੇ ਹੱਥਾਂ ਦੇ ਉੱਤੇ ਬੰਨੋ,
ਅਤੇ ਉਹ ਤੁਹਾਡੇ ਨੇਤਰਾਂ ਦੇ ਵਿਚਕਾਰ ਤਵੀਤ ਜਿਹੀਆਂ ਹੋਵੇ।
ਉਹ ਕਿੱਥੇ ਹੋਣ?
ਨੇਤਰਾਂ।
ਕਿੱਥੇ ਕਿੱਥੇ?
ਨੇਤਰਾਂ ਦੇ ਵਿਚਕਾਰ।
ਸਾਰੇ ਤੁਹਾਡੇ ਨੇਚਰਾਂ ਦੇ, ਹੈਂ, ਤੁਹਾਡੀਆਂ ਅੱਖਾਂ ਦੇ ਵਿਚਕਾਰ ਹੋਣ, ਇਹ ਨੇਤਰਾਂ ਦੇ ਵਿਚਕਾਰ ਹੋਣ, ਹਨਾ?
ਨੇਤਰਾਂ, ਨੇਤਰਾਂ, ਨੇਤਰਾਂ ਦੇ, ਅੱਖਾਂ ਦੇ ਮੱਝ ਵਿਚਕਾਰ।
ਇਹ ਵਚਨ ਅੱਖਾਂ ਦੇ ਆਲੇ ਦੁਆਲੇ ਰਵੇ। ਅੰਦਰ ਜਾਓ ਤਦ ਵੀ ਖੁਦਾ ਦਾ ਵਚਨ ਹੋਵੇ, ਹਨਾ? ਪਾਸਟਰ ਦੀ ਫੋਟੋ ਥੋੜਾ, ਉਹਦਾ ਹੀ ਮੂੰਹ ਵੇਖਦੀਆਂ ਰਹਾ ਕਰੋ, ਹਨਾ? ਬੋਲੋ ਹਾਲੇਲੂਇਆ।
ਹਾਲੇਲੂਇਆ।
ਉਹਦਾ ਨਹੀਂ ਮੂੰਹ ਵੇਖਣਾ। ਆਪਣੇ ਤੇ ਫੋਨਾਂ ਦੇ ਉੱਤੇ ਉਹ ਪਿਆਰ ਕਰਨਾ ਤੇ ਯਿਸੂ ਨਾਲ ਕਰੋ, ਹਨਾ? ਖੁਦਾ ਦਾ ਵਚਨ ਲਿਖਣ ਲਈ ਪ੍ਰਭੂ ਕਹਿੰਦਾ, ਵਚਨ ਤੇ ਵੀ ਤੁਸੀਂ ਫੋਨ ਤੇ ਵੀ ਵਚਨ ਲਿਖ ਸਕਦੇ ਹੋ, ਕਿਸੇ ਨੂੰ ਭੇਜਣਾ, ਹਨਾ? ਬੋਲੋ ਹਾਲੇਲੂਇਆ। ਜਿਹੜਾ ਗਲਤ ਆ ਉਹ ਗਲਤ ਕੰਮ ਹੈ। ਬੋਲੋ ਹਾਲੇਲੂਇਆ, ਹਨਾ? ਵਚਨ ਨੂੰ ਜ਼ਿਆਦਾ ਤਵੱਜੋ ਦਿਓ, ਵਚਨ ਵੱਲ ਜ਼ਿਆਦਾ ਜਾਓ, ਵਚਨ ਵੱਲ ਆਪਣੇ ਬੱਚਿਆਂ ਨੂੰ ਵਚਨ ਵੱਲ ਲੈ ਕੇ ਜਾਓ। ਆਖਰੀ ਇੱਕ ਵਚਨ ਪੜਾਂਗੇ, ਫਿਰ ਬੰਦ ਕਰਾਂਗੇ।
ਤੁਸੀਂ ਉਹਨਾਂ ਨੂੰ ਆਪਣੇ ਘਰ ਦੀਆਂ ਚੁਗਾਠਾਂ ਉੱਤੇ ਅਤੇ ਆਪਣੇ ਫਾਟਕਾਂ ਉੱਤੇ ਲਿਖੋ।
ਤੁਸੀਂ ਇਹਨਾਂ ਵਚਨਾਂ ਨੂੰ ਜਿਹੜਾ ਅੱਜ ਤੁਸੀਂ ਸੁਣ ਰਹੇ ਹੋ, ਜਿਹੜਾ ਤੁਸੀਂ ਘਰ ਬੈਠ ਸੁਣਦੇ ਹੋ, ਇਹਨਾਂ ਵਚਨਾਂ ਨੂੰ ਆਪਣੀਆਂ ਕਿੱਥੇ ਲਿਖਣਾ?
ਚੁਗਾਠਾਂ।
ਚਿੰਗਾਠਾਂ ਦੇ ਉੱਤੇ ਲਿਖਣਾ। ਚਿੰਗਾਠਾਂ ਦੇ ਉੱਤੇ ਲਿਖ ਲੈਣਾ ਵਾ, ਪਰ ਉੱਤੇ ਫੋਟੋ ਨਾ ਕਿਤੇ ਮੇਰੀ ਨਾਲ ਲਾ ਦਿਓ। ਹੈਂ, ਬੋਲੋ ਹਾਲੇਲੂਇਆ।
ਫੋਟੋ ਨਾ ਕੋਈ ਲਾ ਦਿਓ ਮੇਰੀ, ਕੰਪਿਊਟਰ ਚੋਂ ਅੱਜ ਕੱਲ੍ਹ ਨਿਕਲ ਜਾਂਦੀ ਹੈ, ਨਾਲ ਲਾ ਸਕਦੇ ਹੋ, ਨਹੀਂ ਲਾਉਣੀ। ਮੇਰੀ ਫੋਟੋ ਨਾਲ ਤੁਹਾਡੀ ਬਿਮਾਰੀ ਨਹੀਂ ਜਾਣੀ। ਚਰਚ 'ਚ ਆਓਗੇ, ਦੁਆ ਹੋਏਗੀ ਤੁਹਾਡੇ ਲਈ, ਫੇਰ ਕੀ ਜਾਏਗੀ, ਤੁਹਾਡੀ ਬਿਮਾਰੀ ਜਾਏਗੀ, ਹੈਨਾ? ਤੇ ਜੇ ਤੁਸੀਂ ਆਖਿਓ PASTOR BABBU, PASTOR BABBU, PASTOR BABBU, ਤੇ ਫਿਰ ਕੁਝ ਵੀ ਹੋਣ ਵਾਲਾ ਨਹੀਂ ਹੋਣਾ ਕੁਝ, ਹੈਨਾ? ਆਖਰੀ ਲਾਈਨ ਕੀ ਕਹਿੰਦੀ ਆ?
ਤੁਸੀਂ ਉਹਨਾਂ ਨੂੰ ਆਪਣੇ ਘਰ ਦੀਆਂ ਚੁਗਾਠਾਂ ਅਤੇ ਆਪਣੇ ਫਾਟਕਾਂ ਉੱਤੇ ਲਿਖੋ।
ਬਾਰ-ਬਾਰ ਥੋੜਾ।
ਅਤੇ ਇਉਂ ਹੋਵੇਗਾ ਕਿ ਜਦ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਨੂੰ ਉਸ ਧਰਤੀ ਵਿੱਚ, ਜਿਹਦੀ ਤੁਹਾਨੂੰ ਦੇਣ ਦੀ ਸਹੁੰ ਤੁਹਾਡੇ ਪਿਓ ਦਾਦਿਆਂ ਨਾਲ, ਅਰਥਾਤ ਅਬਰਾਹਾਮ, ਇਸਹਾਕ ਅਤੇ ਯਾਕੂਬ ਨਾਲ ਖਾਧੀ ਸੀ, ਲਿਆਵੇਗਾ, ਨਾਲੇ ਵੱਡੇ ਅਤੇ ਚੰਗੇ ਸ਼ਹਿਰ ਦੇਵੇਗਾ, ਜਿਹੜੇ
ਚੰਗੇ ਸ਼ਹਿਰ, ਜਿਹੜਾ ਉਹਨੇ ਵਾਅਦਾ ਕੀਤਾ ਇਬਰਾਹਿਮ, ਇਸਹਾਕ, ਯਾਕੂਬ ਦੇ ਨਾਲ ਕੀਤਾ, ਤੇ ਤੁਹਾਨੂੰ ਵੱਡੇ ਵੱਡੇ ਸ਼ਹਿਰ ਦੇਵੇਗਾ, ਵੱਡੇ ਵੱਡੇ ਸ਼ਹਿਰ ਲੈ ਕੇ ਜਾਵੇਗਾ, ਵੱਡੇ ਵੱਡੇ ਮੁਲਕ ਤੁਹਾਨੂੰ ਪ੍ਰਭੂ ਵਿਖਾਵੇਗਾ, ਵੱਡੇ ਵੱਡੇ ਮੁਲਕਾਂ 'ਚ ਜਾਵੋਗੇ, ਤੁਹਾਡੇ ਬੱਚੇ ਜਾਣਗੇ, ਤੁਹਾਡੇ ਬੱਚਿਆਂ ਦੇ ਬੱਚੇ ਜਾਣਗੇ ਤੇ ਨਾਲੇ ਮੁਲਕਾਂ 'ਚ ਜਾਏਗਾ, ਕਿਉਂਕਿ ਵਾਅਦਾ ਪਰਮੇਸ਼ਵਰ ਨੇ ਕੀਤਾ। ਤੇ ਤੁਸੀਂ ਫਿਰ ਕੀ ਕਰੋਗੇ? ਹੋਰ ਦੇ ਹੀ ਹੋਰ ਹੋ ਜਾਓਗੇ, ਤੁਹਾਡੀ ਗਰੀਬੀ ਚਲੀ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਦੁਆਰਾ ਬਹੁਤ ਸਾਰੀ ਆਸ਼ੀਸ਼ ਦਈਏ। ਇੱਕ ਵਾਰੀ ਤਾਲੀ ਵਜਾ ਵਜਾ ਕੇ ਪ੍ਰਭੂ ਦਾ ਧੰਨਵਾਦ ਕਰੀਏ, ਪ੍ਰਭੂ ਦਾ ਧੰਨਵਾਦ ਕਰੀਏ। ਹਾਲੇਲੂਇਆ, ਹਾਲੇਲੂਇਆ। ਓਰੀਆ ਲੀ ਸ਼ੂਸ਼ੂ ਇਸ਼ਕਮੰਟੁਲ ਐਂਡੀ ਪਾਵਰੰਦੋ ਰਿੰਬਾ ਦੀ ਸ਼ੋਕਵੈਂਟੀ ਪ੍ਰਭਾਵਤੇ। ਇਹ ਵਚਨ ਪ੍ਰਭੂ ਤੇਰੇ ਬੱਚਿਆਂ ਦੇ ਹਿਰਦੇ 'ਚ ਲਿਖਿਆ ਜਾਏ, ਇਹ ਵਚਨ ਤੇਰੇ ਬੱਚਿਆਂ ਦੇ ਦਿਲ ਦੇ ਵਿੱਚ ਹੋ ਜਾਏ। ਅੱਜ ਪ੍ਰਭੂ ਤੇਰੇ ਬੱਚੇ ਪਛਤਾਪ ਵੱਲ ਮੁੜਨ, ਅੱਜ ਮੁੜਨ, ਕਿਉਂਕਿ ਤੇਰੇ ਕਲਾਮ 'ਚ ਲਿਖਿਆ, ਤੁਸੀਂ ਮੁੜਿਓ, ਮੇਰੀਆਂ ਗੱਲਾਂ ਨੂੰ ਵੱਲ ਧਿਆਨ ਦਿਓ, ਮੇਰੇ ਪਿੱਛੇ ਆ ਜਾਓ, ਮੈਂ ਤੁਹਾਨੂੰ ਸ਼ਾਂਤੀ ਦੇਵਾਂਗਾ। ਅੱਜ ਪ੍ਰਭੂ ਤੇਰੇ ਵੱਲ ਮੁੜਨ, ਸ਼ਾਂਤੀ ਨੂੰ ਲੈਣ, ਮੁਕਤੀ ਨੂੰ ਲੈਣ, ਚੰਗਿਆਈ ਨੂੰ ਲੈਣ, ਖੁਸ਼ੀ ਨੂੰ ਲੈਣ, ਆਨੰਦ ਵਾਲਾ ਜੀਵਨ ਹੋ ਜਾਏ, ਇਹਨਾਂ ਦਾ ਬਦਲਾਅ ਆ ਜਾਏ। ਮੌਸੀ ਨਾਥੀਆ ਤਰਬਾ ਸਮਨ ਤੇ ਇੱਕ ਇੱਕ ਦੇ ਉੱਤੇ ਤੇਰੀ ਦਇਆ ਆ ਜਾਏ, ਇਹਨਾਂ ਨੂੰ ਆਤਮਾ ਛੂਵੇ, ਪਵਿੱਤਰ ਆਤਮਾ ਦੀ ਸਮਰੱਥ ਇੱਕ ਇੱਕ ਨੂੰ ਛੂਵੇ, ਇੱਕ ਇੱਕ ਨੂੰ ਛੂ, ਛੂ, ਛੂ ਪ੍ਰਸ਼ਮੈਸੀ ਰੂਪ ਰਸਮੈ ਸੰਪਰਵਾਸਾ ਰਿੰਦਾਲੀ ਬਾਬਾ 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 ਓ ਬਾਕਾ ਨਾਮਾ ਰੱਬਾ ਰੱਬਾ ਰੱਬਾ। ਇੱਕ ਇੱਕ ਦੇ ਦਿਲ ਦੀ ਸਾਰੀ ਬਿਮਾਰੀ ਚਲੀ ਜਾਏ, ਇੱਕ ਇੱਕ ਦੀ ਪਰੇਸ਼ਾਨੀ ਚਲੀ ਜਾਏ। ਜੇ ਕੋਈ ਯੂਟਿਊਬ ਤੇ ਵੀ ਪ੍ਰਭੂ ਸੁਣ ਰਿਹਾ, ਉਹਦੀ ਬਿਮਾਰੀ ਜਾਏ, ਉਹਦੀ ਪਰੇਸ਼ਾਨੀ ਜਾਏ, ਉਹਦੀ ਹਰ ਤਰ੍ਹਾਂ ਦੀ ਪਰੇਸ਼ਾਨੀ ਚਲੀ ਜਾਏ। ਰੂਹ ਸਰਕ ਮੈਸੂ ਅੱਗੇ ਵਧਣ, ਉਹਨਾਂ ਦੇ ਬੱਚੇ ਵਧਣ। ਪਾਕਾ ਨਾਮ ਨਮੋ ਰਿੰਦਾਰੀ ਬੋ ਸ਼ਾਸ਼ਮੰਥਨ ਦਸਕਮੁ ਪਰਸਲੂ ਰੂਸਵਨ ਪਾਕ ਨਾਮ ਨਮੋ ਸਾਰਾ ਬਾਰਾ ਬਾਰਾ ਬਾ। ਓ ਯਿਸੂ ਦਾ ਉੱਚੀ ਆਵਾਜ਼ ਨਾਲ ਤਾਲੀ ਵਜਾ ਵਜਾ ਕੇ ਆਪਣੇ ਪ੍ਰਭੂ ਦਾ ਧੰਨਵਾਦ ਕਰੀਏ। ਰੂਹ ਸੱਚਾਈ ਨਾਲ ਪ੍ਰਭੂ ਦਾ ਧੰਨਵਾਦ ਕਰੀਏ। ਅੱਜ ਪ੍ਰਭੂ ਤੁਹਾਡੇ ਬੰਧਨ ਤੋੜੇਗਾ। ਅੱਜ ਤੁਹਾਡੀਆਂ ਰੁਕਾਵਟਾਂ ਜਾਣਗੀਆਂ, ਅੱਜ ਤੁਹਾਡੀਆਂ ਪਰੇਸ਼ਾਨੀਆਂ ਚਲੀਆਂ ਜਾਣਗੀਆਂ, ਅੱਜ ਤੁਹਾਡੇ ਦੁੱਖ ਚਲੇ ਜਾਣਗੇ। ਅੱਜ ਤੁਸੀਂ ਵਚਨ ਨੂੰ ਲੈ ਕੇ ਜਾਓ, ਵਚਨ ਲੈ ਜਾਓ, ਵਚਨ ਨੂੰ ਆਪਣੇ ਘਰ ਲੈ ਜਾਓ, ਆਪਣੇ ਘਰ ਦੀਆਂ ਚੁਗਾਠਾਂ ਉੱਤੇ ਲਿਖੋ, ਜਾ ਕੇ ਲਿਖੋ, ਆਪਣੇ ਦਿਲ 'ਚ ਲਿਖੋ, ਆਪਣੇ ਹਿਰਦੇ 'ਚ ਲਿਖ ਲਓ, ਅੱਜ ਦਾ ਵਚਨ ਲਿਖੋ। ਓ ਸੁਖ ਪ੍ਰਵਾਸੋ ਰੂਹ ਮਨ ਪ੍ਰਭੂ ਇੱਕ ਇੱਕ ਨੂੰ ਅੱਜ ਬਲੈਸ ਕਰ, ਇੱਕ ਇੱਕ ਨੂੰ ਬਲੈਸ ਕਰ, ਇੱਕ ਇੱਕ ਨੂੰ ਛੂ, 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 ਪਵਿੱਤਰ ਆਤਮਾ, ਇੱਕ ਇੱਕ ਨੂੰ ਛੂ, ਛੂ। ਯਿਸੂ ਦੇ ਨਾਮ ਨਾਲ ਮੰਗਦੇ ਹਾਂ। ਵੱਡਾ ਆਮੀਨ।